ਪਹਿਲਾਂ ਇਹ ਵਿਚਾਰਾ ਨੱਕ ਰਗੜਦਾ ਰਹਿੰਦਾ, ਮੈਨੂੰ ਆਹ ਮਿਲ ਜਾਵੇ, ਮੈਨੂੰ ਆਹ ਮਿਲ ਜਾਵੇ, ਮੈਨੂੰ ਗੁਰੂ ਕੋਲੋਂ ਆਹ ਮਿਲ ਜਾਵੇ। ਦੇਖੋ, ਮੈਂ ਤਾਂ ਕੋਈ ਤਰਕ ਨਹੀਂ ਕਰਦਾ, ਇਹ ਗੱਲ ਤੇ ਕੋਈ ਤਰਕ ਨਹੀਂ ਹੈ। ਜੇ ਕੋਈ ਇਹ ਕਹੇ ਕਿ ਇਹ ਤਰਕ ਹੋ ਰਿਹਾ, ਇਹ ਤਰਕ ਨਹੀਂ ਹੈ। ਪਹਿਲਾਂ ਤਾਂ ਅਸੀਂ ਗੁਰੂ ਦੀਆਂ ਮਿੰਨਤਾਂ ਕਰਦੇ ਰਹੇ ਹਾਂ ਕਿ ਸਤਿਗੁਰੂ ਸਾਨੂੰ ਆਹ ਦਾਤ ਦੇ ਦੇ, ਸਾਨੂੰ ਆਹ ਦਾਤ ਦੇ ਦੇ। ਬੜਾ ਪਾਠ ਪੂਜਾ ਆਦਿ ਕਰਦੇ ਰਹੇ ਹਾਂ। ਅਸੀਂ ਦੀ ਆਹ ਕੁਝ ਪਾਉਣਾ ਹੈ, ਸ਼ਰਧਾ ਭਾਵਨਾ ਰੱਖਦਾ ਹੈ ਹਰ ਇੱਕ ਬੰਦਾ। ਤੇ ਗੁਰੂ ਨੇ ਇੱਕ ਜ਼ਿਕਰ ਵੀ ਇਹ ਕੀਤਾ ਹੈ ਕਿ ਭਾਈ ਜੋ ਮੰਗਦਾ ਹੈ ਗੁਰੂ ਦੇ ਵੀ ਦਿੰਦਾ ਹੈ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਗੁਰੂ ਬਖਸ਼ਿਸ਼ ਕਰਦਾ ਹੈ। ਪਰ ਜਦੋਂ ਗੁਰੂ ਦੀ ਉਹ ਬਖਸ਼ਿਸ਼ ਹੋ ਜਾਂਦੀ ਹੈ, ਸਾਨੂੰ ਕੋਈ ਦਾਤ ਮਿਲ ਜਾਂਦੀ ਹੈ, ਫਿਰ ਬੰਦਾ ਉਸ ਦਾਤ ਦੇ ਵਿੱਚ ਹੀ ਰੁੱਝ ਜਾਂਦਾ ਹੈ। ਫਿਰ ਇਹਦੇ ਕੋਲ ਨਾ ਤਾਂ ਸਮਾਂ ਹੀ ਰਹਿੰਦਾ ਪਹਿਲਾਂ ਵਰਗਾ। ਫਿਰ ਕਹਿੰਦਾ ਜੀ ਹੁਣ ਮੇਰੇ ਕੋਲ ਟਾਈਮ ਨਹੀਂ ਹੈ, ਮੇਰੇ ਜਿਹੜੇ ਕਾਰਜ ਵੱਧ ਗਏ, ਮੇਰਾ ਕੰਮ ਵੱਧ ਗਿਆ ਹੈ। ਇੱਥੋਂ ਤੱਕ ਕਿ ਵਿਚਾਰੇ ਦਾ ਅੰਮ੍ਰਿਤ ਵੇਲਾ ਵੀ ਕਈ ਵਾਰ ਖੁੱਲ ਜਾਂਦਾ ਹੈ, ਨਿਤਨੇਮ ਵੀ ਖੁੱਲ ਜਾਂਦਾ ਹੈ। ਉਹੀ ਮਨੁੱਖ ਹੁੰਦਾ ਹੈ ਜਿਹੜਾ ਦਾਤ ਲੈਣ ਤੋਂ ਪਹਿਲਾਂ ਬੜਾ ਪਾਠ ਪੂਜਾ ਸਿਮਰਨ ਭਜਨ ਬੰਦਗੀ ਆਦਿ ਕਰਦਾ ਹੈ, ਬੜੀ ਸ਼ਰਧਾ ਭਾਵਨਾ ਤੋਂ ਬੰਦਾ ਹੁੰਦਾ ਹੈ। ਤੇ ਜਦੋਂ ਗੁਰੂ ਇਹਦੇ ਕਰਮਾਂ ਨੂੰ ਵੇਖ ਕੇ ਇਹਨੂੰ ਬਖਸ਼ ਦਿੰਦਾ ਨਾ ਕੁਛ, ਫਿਰ ਦਾਤ ਪਿਆਰੀ ਵਿਸਰਿਆ ਦਾਤਾਰਾ ਵਾਲੀ ਗੱਲ ਹੋ ਜਾਂਦੀ ਕਿ ਇਹਨੂੰ ਦਾਤ ਪਿਆਰੀ ਹੋ ਜਾਂਦੀ ਹੈ, ਦਾਤਾਰਾ ਵਿਸਰ ਜਾਂਦਾ ਹੈ, ਗੁਰੂ ਭੁੱਲ ਜਾਂਦਾ ਹੈ, ਰੱਬ ਭੁੱਲ ਜਾਂਦਾ ਹੈ। ਫਿਰ ਉਸ ਦਾਤ ਤੇ ਰੁੱਝਿਆ ਰਹਿੰਦਾ ਹੈ। ਮਹਾਰਾਜ ਕਹਿੰਦੇ ਜੇ ਤੇਰੀ ਇਹ ਭਾਵਨਾ ਪਹਿਲਾਂ ਵਰਗੀ ਰਹੀ ਤਾਂ ਤੇਰੀ ਕੋਈ ਬਰਾਬਰੀ ਨਹੀਂ ਸੀ ਕਰ ਸਕਦਾ, ਤੂੰ ਸਭ ਤੋਂ ਉੱਪਰ ਹੁੰਦਾ ਸੀ। ਪਰ ਤੇਰੀ ਪਹਿਲਾਂ ਵਰਗੀ ਬਿਰਤੀ ਨਹੀਂ ਰਹੀ, ਸਮੇਂ ਨਾਲ ਹੌਲੀ ਹੌਲੀ ਬਦਲ ਗਿਆ। ਮਹਾਰਾਜ ਨੇ ਉਦਾਹਰਨ ਦੇ ਦਿੱਤੀ, ਕਹਿੰਦੇ ਜਿਸ ਤਰ੍ਹਾਂ ਸ਼ਾਖਾ ਤੋਂ ਨਿਕਲਦਾ ਪੱਤਾ ਨਾ ਬੜਾ ਨਰਮ ਜਿਹਾ ਦਿਸਦਾ ਹੁੰਦਾ ਹੈ, ਖਿੱਚਦੀ ਪਾਉਂਦਾ ਹੈ ਮਨ, ਵੇਖਣ ਨੂੰ ਉਤਾਵਲਾ ਜਿਹਾ ਹੁੰਦਾ ਬੰਦਾ, ਉਹ ਨਿਕਲ ਰਿਹਾ ਉਹ ਸ਼ਾਖਾ ਤੋਂ ਉਹਦੀ ਕੁਰੰਬਲ ਪੱਤੇ ਦੀ ਸੋਹਣੀ ਲੱਗਦੀ। ਕਹਿੰਦੇ ਜੇ ਅਖੀਰ ਤੱਕ ਇਸ ਤਰ੍ਹਾਂ ਦਾ ਰਹੇ ਨਾ, ਫਿਰ ਰਤਨ ਹੀਰੇ ਆਦਿ ਵੀ ਉਹਦੀ ਬਰਾਬਰੀ ਨਹੀਂ ਕਰ ਸਕਦਾ। ਪਰ ਉਹ ਰਹਿੰਦਾ ਨਹੀਂ ਮਹਾਰਾਜ ਕਹਿੰਦੇ, ਸਮੇਂ ਨਾਲ ਬਦਲ ਜਾਂਦਾ। ਪੱਤਾ ਹੌਲੀ ਹੌਲੀ ਵੱਡਾ ਹੁੰਦਾ ਹੈ, ਹਰਾ ਹੁੰਦਾ ਹੈ, ਲਾਲ ਤੋਂ ਹਰਾ ਹੋ ਜਾਂਦਾ ਹੈ, ਫਿਰ ਹਰੇ ਤੋਂ ਪੀਲਾ ਜਿਹਾ ਪੈ ਜਾਂਦਾ ਹੈ, ਸੁੱਕ ਜਾਂਦਾ ਹੈ ਤੇ ਇੱਕ ਦਿਨ ਆਪਣੀ ਸ਼ਾਖਾ ਨਾਲ ਟੁੱਟ ਕੇ ਮਿੱਟੀ 'ਚ ਮਿਲ ਜਾਂਦਾ ਹੈ। ਕਹਿੰਦੇ ਜੇ ਕਿਤੇ ਪਹਿਲਾਂ ਜਿਹਾ ਰਹਿੰਦਾ ਨਾ, ਉਹ ਲਾਲ ਜਿਹਾ ਹੀ ਰਹਿੰਦਾ, ਹਰਾ ਨਾ ਹੁੰਦਾ। ਚਲੋ ਹਰਾ ਹੋ ਗਿਆ, ਪੀਲਾ ਨਾ ਪੈਂਦਾ, ਫਿਰ ਤੂੰ ਟੁੱਟਦਾ ਨਾ, ਤੇਰੀ ਬਰਾਬਰੀ ਨਹੀਂ ਫਿਰ ਕੋਈ ਕਰ ਸਕਦਾ। ਐ ਸਿੱਖਾ, ਇਹੋ ਜਿਹੀ ਭਾਵਨਾ ਦਾਤਾਂ ਲੈਣ ਤੋਂ ਪਹਿਲਾਂ ਸੀ, ਦਾਤਾਂ ਲੈ ਕੇ ਵੀ ਉਸੇ ਤਰ੍ਹਾਂ ਦੀ ਭਾਵਨਾ ਰਹੀ ਤੇ ਫਿਰ ਤੇਰਾ ਲੋਕ ਵੀ ਸੁਖੀ, ਤੇਰਾ ਪਰਲੋਕ ਵੀ ਸੁਖੀ ਹੋ ਜਾਣਾ ਸੀ, ਫਿਰ ਤੇਰੀ ਬਰਾਬਰੀ ਨਹੀਂ ਕੋਈ ਕਰ ਸਕਦਾ। ਕਬੀਰ ਜੈਸੀ ਉਪਜੀ ਪੇੜ ਤੇ ਜੋ ਤੈਸੀ ਨਿਭੈ ਘੋਰ।
ਹੀਰਾ ਕਿਸ ਕਾ ਵਾਪਰਾ, ਬੁਝੇ ਨਾ ਰਤਨ ਕਰੋੜ। ਮਹਾਰਾਜ ਕਹਿੰਦੇ ਕਰੋੜਾਂ ਰਤਨ ਵੀ ਉਹਦੀ ਬਰਾਬਰੀ ਨਹੀਂ ਕਰ ਸਕਦੇ ਜੇ ਕਿਤੇ ਪਹਿਲਾਂ ਵਰਗੇ ਨੇ, ਪਰ ਸਮੇਂ ਨਾਲ ਬਦਲ ਜਾਂਦਾ ਹੈ, ਇਹ ਵੀ ਵਿਚਾਰਾ ਬਦਲ ਜਾਂਦਾ ਹੈ। ਇਹ ਵੀ ਕਹਿੰਦਾ ਜੀ ਹੁਣ ਮੇਰੇ ਕੋਲ ਅੰਮ੍ਰਿਤ ਵੇਲੇ ਸਾਂਭਣ ਦਾ ਸਮਾਂ ਨਹੀਂ ਹੈ, ਕਿਉਂਕਿ ਕੰਮਾਂ 'ਚ ਇੰਨਾ ਰੁੱਝਿਆ ਹੈ, ਦੇਰੀ ਨਾਲ ਸੌਂਦਾ ਹੈ, ਦੇਰੀ ਨਾਲ ਉੱਠਦਾ ਹੈ, ਹੁਣ ਮੇਰੇ ਕੋਲ ਗੁਰੂ ਘਰ ਜਾਣ ਦਾ ਸਮਾਂ ਨਹੀਂ। ਉਹ ਚੀਜ਼ਾਂ 'ਚ ਰੁੱਝ ਗਿਆ ਵਿਚਾਰਾ ਜਿਹੜੀਆਂ ਚੀਜ਼ਾਂ ਨੇ ਗੁਰੂ ਦੇ ਕੋਲ ਲਈਆਂ।